ਮੈਮ, ਜਿਵੇਂ ਮੈਮ ਨੇ ਬੱਚਿਆਂ ਦੀ ਡਾਇਵਰਜਨ ਦੀ ਗੱਲ ਕੀਤੀ ਕਿ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਮਤਲਬ ਮੋਬਾਈਲਸ, ਬੱਚੇ ਉਹਦੇ 'ਚ ਰਹਿੰਦੇ ਹੈ, ਨੈਟਫਲਿਕਸ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਓ ਟੀ ਟੀ ਹੋ ਗਿਆ, ਬਟ ਫਿਰ ਵੀ ਨਾ ਅਗਰ ਬਾਕੀ ਫਿਲਮਾਂ ਦੇ ਅਕੋਰਡਿੰਗ ਗੱਲ ਕੀਤੀ ਜਾਵੇ ਤਾਂ ਪੰਜਾਬੀ ਸਿਨੇਮਾ ਦੇ ਵਿੱਚ ਹਾਲੇ ਵੀ ਜਿੱਥੇ ਅਗਰ ਸੌ ਟਿਕਟਾਂ ਕਾਮੇਡੀ ਫਿਲਮਾਂ ਜਾਂ ਐਕਸ਼ਨ ਫਿਲਮਾਂ ਦੀ ਵਿਕਦੀਆਂ, ਤਾਂ ਉੱਥੇ ਰਿਲੀਜੀਅਸ ਜਾਂ ਧਾਰਮਿਕ ਫਿਲਮਾਂ ਦੀ ਉੱਥੇ ਗਿਣਤੀ ਟਿਕਟਾਂ ਦੀ ਘੱਟ ਹੋ ਜਾਂਦੀ ਹੈ। ਅਤੇ ਉਸ ਚੀਜ਼ ਨੂੰ ਦੇਖ ਕੇ ਤੁਸੀਂ ਨਿਰਾਸ਼ ਨਹੀਂ ਹੁੰਦੇ? Because ਹਾਲੇ ਪਿੱਛੇ ਵੀ ਕਾਫੀ ਫਿਲਮਾਂ ਆਈਆਂ ਜੋ ਇਸ ਇੱਦਾਂ ਦੇ ਕੰਸੈਪਟ 'ਤੇ ਬਣੀਆਂ ਸੀ, ਧਾਰਮਿਕ 'ਤੇ ਜਾਂ ਕਹਿ ਲਓ ਕਿ ਆਪਣੇ ਪਿਛੋਕੜ ਦੇ ਹਿਸਾਬ ਨਾਲ, ਬਟ ਓਨਾ ਹੁੰਗਾਰਾ ਨਹੀਂ ਮਿਲਿਆ ਉਹਨਾਂ ਨੂੰ।
ਹਾਂ, ਬਿਲਕੁਲ, ਮੈਂ ਵੀ ਦੇਖਿਆ ਨਾਨਕ ਨਾਮ ਜਹਾਜ਼ ਆਈ ਹੈ, ਉੱਚਾ ਦਰ ਬਾਬੇ ਨਾਨਕ ਦਾ ਆਇਆ, ਲੇਕਿਨ ਲੋਕਾਂ ਨੂੰ ਇਹ ਲੱਗਦਾ ਕਿ ਰਿਪੀਟਡ ਸਟੋਰੀਜ਼ ਹੋਣਗੀਆਂ ਇਹ, ਅਤੇ ਕੁਛ ਕਿਤੇ ਨਾ ਕਿਤੇ ਕੋਈ ਕਮੀ ਕਮਿਊਨੀਕੇਸ਼ਨ ਦੇ ਵਿੱਚ ਹੈ ਕਿ ਉਹਨਾਂ ਤੱਕ, ਯੂਥ ਤੱਕ ਉਹ ਗੱਲ ਨਹੀਂ ਪਹੁੰਚੀ ਜੋ ਦਿਖਾਉਣਾ ਚਾਹੁੰਦੇ ਸੀ। ਅਤੇ ਯੂਥ ਨੂੰ ਲੱਗਦਾ ਕਿ ਅਸੀਂ ਸਿੱਖਿਆ ਨਹੀਂ ਲੈਣੀ ਕਿਸੇ ਤੋਂ, ਅਤੇ ਵੀ ਸਾਨੂੰ ਇਹ ਮਤਲਬ ਉਹਨਾਂ ਦਾ ਐਟੀਟਿਊਡ ਹੈ ਕਿ ਸਿੱਖਿਆ ਸਾਨੂੰ ਗੂਗਲ ਦੇ ਦਿੰਦਾ, ਅਤੇ ਸਾਨੂੰ ਹੋਰ ਜੋ ਵੀ ਸਾਡੀ ਪ੍ਰੋਬਲਮ ਦਾ ਹੱਲ ਹੈ ਗੂਗਲ 'ਚ ਹੈ, ਅਤੇ ਅਸੀਂ ਫਿਲਮਾਂ ਦੇਖ ਕੇ ਨਹੀਂ ਕਰ ਸਕਦੇ। ਬਟ ਸਿਨੇਮਾ ਜਿਹੜਾ ਆਡੀਓ ਵਿਜ਼ੂਅਲ ਹੈ, ਸਿਨੇਮਾ ਦੀ ਬੜੀ ਪਾਵਰ ਹੈ। ਸਿਨੇਮਾ ਗਰੀਬੀ ਨੂੰ ਵੀ ਗਲੈਮਰਾਈਜ਼ ਕਰਦਾ ਹੈ, ਅਮੀਰੀ ਨੂੰ ਵੀ ਕਰਦਾ ਹੈ, ਬੁਰਾਈ ਨੂੰ ਵੀ ਕਰਦਾ ਹੈ, ਅੱਛਾਈ ਨੂੰ ਵੀ ਗਲੈਮਰਾਈਜ਼ ਕਰਦਾ ਹੈ। ਅਤੇ ਸਿਨੇਮਾ ਦੇ ਵਿੱਚ ਥੋੜ੍ਹਾ ਟਾਈਪਡ ਹੋ ਜਾਂਦਾ ਹੈ। ਜਿਵੇਂ ਤੁਸੀਂ ਮੈਡਮ ਨਾਲ ਕੁਐਸਚਨ ਕਰ ਰਹੇ ਸੀ ਵੀ ਨਵੇਂ ਐਕਟਰ ਕਿਉਂ ਨਹੀਂ ਆ ਰਹੇ। ਤੁਸੀਂ ਜਿੰਨੀ ਦੇਰ ਤੱਕ ਟਾਈਪਡ ਨਹੀਂ ਹੁੰਦੇ, ਤੁਸੀਂ ਸਿਨੇਮਾ 'ਚ ਕੰਮ ਨਹੀਂ ਕਰ ਸਕਦੇ। ਉਹਨਾਂ ਨੂੰ ਦੇਖਣਾ ਕਿ ਜੇ ਕੋਈ ਮੈਨੂੰ ਮਤਲਬ ਲੜਾਕੀ ਔਰਤ ਦਾ ਜਾਂ ਕੋਈ ਨੈਗੇਟਿਵ ਕੈਰੈਕਟਰ ਦਾ ਰੋਲ ਦੇਣਾ ਤਾਂ ਭੰਗੂ ਮੈਡਮ ਹੈਗੇ ਨੇ, ਜੇ ਕੋਈ ਅੱਛੀ ਦਾ ਦੇਣਾ ਚਲੋ ਰੂਪੀ ਮੈਡਮ ਹੈਗੇ ਨੇ। ਸੋ ਇੱਦਾਂ ਜਿਹੜੀ ਕਾਸਟਿੰਗ ਹੈ ਮੇਨਲੀ ਹੁੰਦੀ ਹੈ, ਤਾਂ ਫਿਲਮਾਂ 'ਚ ਥੋੜ੍ਹੀ ਦੇਰ ਲਈ ਟਾਈਪਡ ਹੋਣਾ ਪੈਂਦਾ, ਲੇਕਿਨ ਹਰ ਬੰਦੇ ਦਾ ਟਾਈਮ ਹੁੰਦਾ, ਜਦੋਂ ਟਾਈਮ ਆਉਂਦਾ ਤਾਂ ਉਹ ਸ਼ਾਈਨ ਕਰਦਾ। ਉਸ ਤੋਂ ਬਾਅਦ naturally nothing is permanent in this world, ਤਾਂ ਦੂਸਰੇ ਬੰਦੇ ਆਲਰੇਡੀ ਲਾਈਨ 'ਚ ਖੜ੍ਹੇ ਨੇ, ਤਾਂ ਕਿਸੇ ਨਾ ਕਿਸੇ ਉਹਨਾਂ ਦੀ ਜਗ੍ਹਾ ਲੈ ਲੈਣੀ ਹੈ। ਸੋ ਇਹ ਲਾਈਫ ਦਾ ਸਰਕਲ ਹੈ ਇੱਕ।
ਇੱਕ ਚੀਜ਼ ਮੈਮ ਮੈਂ ਹੋਰ ਨੋਟਿਸ ਕੀਤੀ, ਈਵਨ ਮੈਂ ਆਪਣੀ ਏਜ ਦੇ ਉਹਨਾਂ ਲਈ ਕਵਾਂ, ਚਲੋ ਅਸੀਂ ਤਾਂ ਹੁਣ ਪੰਜਾਬੀ ਇੰਡਸਟਰੀ 'ਚ ਕੰਮ ਕਰਦੇ ਹਾਂ, ਸਾਨੂੰ ਸਾਰਿਆਂ ਦੇ ਨਾਮ ਪਤਾ ਹੈ, ਤੁਹਾਡੇ ਫੇਸਿਸ ਤੋਂ ਅਸੀਂ ਫੈਮਿਲੀਅਰ ਹਾਂ, ਬਟ ਅਗਰ ਮੈਂ ਵਿਊਅਰਸ ਦੀ ਗੱਲ ਕਰਾਂ ਨਾ, ਹਾਲੇ ਵੀ ਇੱਦਾਂ ਦੇ ਹੈਗੇ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਸੰਦ ਜ਼ਰੂਰ ਕਰਦੇ ਹੈ, ਤੁਹਾਡੀ ਫਿਲਮਾਂ ਵੇਖਦੇ ਆ, ਬਟ ਉਹਨਾਂ ਨੂੰ ਨਾਮ ਤੋਂ ਪਛਾਣ ਨਹੀਂ ਹੁੰਦੀ। ਉਹ ਇੱਕ
Because ਉਹ ਇੰਨਾ ਡੀਪ ਜਾਂਦੇ ਹੀ ਨਹੀਂ ਲਾਈਫ 'ਚ। ਹਾਂ, ਉਹ ਬਿਲਕੁਲ ਸਰਫੇਸ ਲੈਵਲ 'ਤੇ ਦੇਖਦੇ ਨੇ, ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਇਸ ਬੰਦੇ ਬਾਰੇ ਅਸੀਂ ਜਾਣੀਏ ਕੁਝ ਵੀ, ਗੂਗਲ ਕਰੀਏ। ਉਹਨਾਂ ਨੂੰ ਕਿਸੇ ਚੀਜ਼ 'ਚ ਕੋਈ ਇੰਟਰਸਟ ਨਹੀਂ, ਉਹਨਾਂ ਨੂੰ ਇੰਟਰਸਟ ਹੈ ਸਿਰਫ ਆਪਣੇ ਉਹਦੇ 'ਚ, ਚੀਜ਼ਾਂ 'ਚ। ਤਾਂ ਇਸੇ ਕਰਕੇ ਜਿਹੜੀਆਂ ਇਹੋ ਜਿਹੀਆਂ ਫਿਲਮਾਂ, ਇਹ ਫਿਲਮ ਬਣੀ ਹੈ ਕਿ ਯੂਥ ਨੂੰ ਪਤਾ ਤਾਂ ਲੱਗੇ ਸਾਡਾ ਵਿਰਸਾ ਕੀ ਹੈ, ਸਾਡੀ ਕਲਚਰ ਕੀ ਹੈ, ਸਾਨੂੰ ਕਿੰਨਾ ਕੁ ਪੇਸ਼ੈਂਸ ਨਹੀਂ ਹੈਗੀ ਅੱਜ ਕੱਲ੍ਹ ਯੂਥ ਦੇ ਵਿੱਚ। ਇਹ ਔਰ ਇਹ ਫਿਲਮ ਸਾਰੀ ਪੇਸ਼ੈਂਸ 'ਤੇ ਬੇਸਡ ਹੈ ਕਿ ਰਜਨੀ ਜੇ ਪੇਸ਼ੈਂਸ ਨਾ ਹੁੰਦੀ ਤਾਂ ਉਹ ਵੀ ਰਾਜੇ ਦੀ ਲੜਕੀ ਸੀ, ਉਹਨੇ ਵੀ ਉਹਦੇ ਨਾਲ ਵਿਆਹ ਨਹੀਂ ਸੀ ਕਰਾਉਣਾ, ਲੇਕਿਨ she accepted everything as a destiny. So destiny ਦੇ ਵਿੱਚ ਤੁਸੀਂ ਰੱਬ 'ਤੇ ਵਿਸ਼ਵਾਸ ਰੱਖਦੇ ਹੋ ਕਿ ਰੱਬ ਕਦੇ ਤਾਂ ਮੈਨੂੰ ਠੀਕ ਕਰੇਗਾ ਹੀ, ਤਾਂ ਉਹ ਚੀਜ਼ ਹੈ ਜਿਹੜੀ ਹਮੇਸ਼ਾ ਫਲ ਦਿੰਦੀ ਹੈ। ਬਟ ਅੱਜ ਕੱਲ੍ਹ ਦੇ ਬੱਚੇ ਉਸ ਲੈਵਲ ਤੱਕ ਨਹੀਂ ਪਹੁੰਚਦੇ।
ਮੈਮ, ਜਿਵੇਂ ਮੈਮ ਨੇ ਬੱਚਿਆਂ ਦੀ ਡਾਇਵਰਜਨ ਦੀ ਗੱਲ ਕੀਤੀ ਕਿ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਮਤਲਬ ਮੋਬਾਈਲਸ, ਬੱਚੇ ਉਹਦੇ 'ਚ ਰਹਿੰਦੇ ਹੈ, ਨੈਟਫਲਿਕਸ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, O T T ਹੋ ਗਿਆ, ਬਟ ਫਿਰ ਵੀ ਨਾ ਅਗਰ ਬਾਕੀ ਫਿਲਮਾਂ ਦੇ ਅਕੋਰਡਿੰਗ ਗੱਲ ਕੀਤੀ ਜਾਵੇ ਤਾਂ ਪੰਜਾਬੀ ਸਿਨੇਮਾ ਦੇ ਵਿੱਚ ਹਾਲੇ ਵੀ ਜਿੱਥੇ ਅਗਰ ਸੌ ਟਿਕਟਾਂ ਕਾਮੇਡੀ ਫਿਲਮਾਂ ਜਾਂ ਐਕਸ਼ਨ ਫਿਲਮਾਂ ਦੀ ਵਿਕਦੀਆਂ, ਤਾਂ ਉੱਥੇ ਰਿਲੀਜੀਅਸ ਜਾਂ ਧਾਰਮਿਕ ਫਿਲਮਾਂ ਦੀ ਉੱਥੇ ਗਿਣਤੀ ਟਿਕਟਾਂ ਦੀ ਘੱਟ ਹੋ ਜਾਂਦੀ ਹੈ। ਅਤੇ ਉਸ ਚੀਜ਼ ਨੂੰ ਦੇਖ ਕੇ ਤੁਸੀਂ ਨਿਰਾਸ਼ ਨਹੀਂ ਹੁੰਦੇ? Because ਹਾਲੇ ਪਿੱਛੇ ਵੀ ਕਾਫੀ ਫਿਲਮਾਂ ਆਈਆਂ ਜੋ ਇਸ ਇੱਦਾਂ ਦੇ ਕੰਸੈਪਟ 'ਤੇ ਬਣੀਆਂ ਸੀ, ਧਾਰਮਿਕ 'ਤੇ ਜਾਂ ਕਹਿ ਲਓ ਕਿ ਆਪਣੇ ਪਿਛੋਕੜ ਦੇ ਹਿਸਾਬ ਨਾਲ, ਬਟ ਓਨਾ ਹੁੰਗਾਰਾ ਨਹੀਂ ਮਿਲਿਆ ਉਹਨਾਂ ਨੂੰ।
ਹਾਂ ਬਿਲਕੁਲ, ਮੈਂ ਵੀ ਦੇਖਿਆ ਨਾਨਕ ਨਾਮ ਜਹਾਜ਼ ਆਈ ਹੈ, ਉੱਚਾ ਦਰ ਬਾਬੇ ਨਾਨਕ ਦਾ ਆਇਆ, ਲੇਕਿਨ ਲੋਕਾਂ ਨੂੰ ਇਹ ਲੱਗਦਾ ਕਿ ਰਿਪੀਟਡ ਸਟੋਰੀਜ਼ ਹੋਣਗੀਆਂ ਇਹ, ਅਤੇ ਕੁਛ ਕਿਤੇ ਨਾ ਕਿਤੇ ਕੋਈ ਕਮੀ ਕਮਿਊਨੀਕੇਸ਼ਨ ਦੇ ਵਿੱਚ ਹੈ ਕਿ ਉਹਨਾਂ ਤੱਕ, ਯੂਥ ਤੱਕ ਉਹ ਗੱਲ ਨਹੀਂ ਪਹੁੰਚੀ ਜੋ ਦਿਖਾਉਣਾ ਚਾਹੁੰਦੇ ਸੀ। ਅਤੇ ਯੂਥ ਨੂੰ ਲੱਗਦਾ ਕਿ ਅਸੀਂ ਸਿੱਖਿਆ ਨਹੀਂ ਲੈਣੀ ਕਿਸੇ ਤੋਂ, ਅਤੇ ਵੀ ਸਾਨੂੰ ਇਹ ਮਤਲਬ ਉਹਨਾਂ ਦਾ ਐਟੀਟਿਊਡ ਹੈ ਕਿ ਸਿੱਖਿਆ ਸਾਨੂੰ ਗੂਗਲ ਦੇ ਦਿੰਦਾ, ਅਤੇ ਸਾਨੂੰ ਹੋਰ ਜੋ ਵੀ ਸਾਡੀ ਪ੍ਰੋਬਲਮ ਦਾ ਹੱਲ ਹੈ ਗੂਗਲ 'ਚ ਹੈ, ਅਤੇ ਅਸੀਂ ਫਿਲਮਾਂ ਦੇਖ ਕੇ ਨਹੀਂ ਕਰ ਸਕਦੇ। ਬਟ ਸਿਨੇਮਾ ਜਿਹੜਾ ਆਡੀਓ ਵਿਜ਼ੂਅਲ ਹੈ, ਸਿਨੇਮਾ ਦੀ ਬੜੀ ਪਾਵਰ ਹੈ। ਸਿਨੇਮਾ ਗਰੀਬੀ ਨੂੰ ਵੀ ਗਲੈਮਰਾਈਜ਼ ਕਰਦਾ ਹੈ, ਅਮੀਰੀ ਨੂੰ ਵੀ ਕਰਦਾ ਹੈ, ਬੁਰਾਈ ਨੂੰ ਵੀ ਕਰਦਾ ਹੈ, ਅੱਛਾਈ ਨੂੰ ਵੀ ਗਲੈਮਰਾਈਜ਼ ਕਰਦਾ ਹੈ। ਅਤੇ ਸਿਨੇਮਾ ਦੇ ਵਿੱਚ ਥੋੜ੍ਹਾ ਟਾਈਪਡ ਹੋ ਜਾਂਦਾ ਹੈ। ਜਿਵੇਂ ਤੁਸੀਂ ਮੈਡਮ ਨਾਲ ਕੁਐਸਚਨ ਕਰ ਰਹੇ ਸੀ ਵੀ ਨਵੇਂ ਐਕਟਰ ਕਿਉਂ ਨਹੀਂ ਆ ਰਹੇ। ਤੁਸੀਂ ਜਿੰਨੀ ਦੇਰ ਤੱਕ ਟਾਈਪਡ ਨਹੀਂ ਹੁੰਦੇ, ਤੁਸੀਂ ਸਿਨੇਮਾ 'ਚ ਕੰਮ ਨਹੀਂ ਕਰ ਸਕਦੇ। ਉਹਨਾਂ ਨੂੰ ਦੇਖਣਾ ਕਿ ਜੇ ਕੋਈ ਮੈਨੂੰ ਮਤਲਬ ਲੜਾਕੀ ਔਰਤ ਦਾ ਜਾਂ ਕੋਈ ਨੈਗੇਟਿਵ ਕੈਰੈਕਟਰ ਦਾ ਰੋਲ ਦੇਣਾ ਤਾਂ ਭੰਗੂ ਮੈਡਮ ਹੈਗੇ ਨੇ, ਜੇ ਕੋਈ ਅੱਛੀ ਦਾ ਦੇਣਾ ਚਲੋ ਰੂਪੀ ਮੈਡਮ ਹੈਗੇ ਨੇ। ਸੋ ਇੱਦਾਂ ਜਿਹੜੀ ਕਾਸਟਿੰਗ ਹੈ ਮੇਨਲੀ ਹੁੰਦੀ ਹੈ, ਤਾਂ ਫਿਲਮਾਂ 'ਚ ਥੋੜ੍ਹੀ ਦੇਰ ਲਈ ਟਾਈਪਡ ਹੋਣਾ ਪੈਂਦਾ, ਲੇਕਿਨ ਹਰ ਬੰਦੇ ਦਾ ਟਾਈਮ ਹੁੰਦਾ, ਜਦੋਂ ਟਾਈਮ ਆਉਂਦਾ ਤਾਂ ਉਹ ਸ਼ਾਈਨ ਕਰਦਾ। ਉਸ ਤੋਂ ਬਾਅਦ naturally nothing is permanent in this world, ਤਾਂ ਦੂਸਰੇ ਬੰਦੇ ਆਲਰੇਡੀ ਲਾਈਨ 'ਚ ਖੜ੍ਹੇ ਨੇ, ਤਾਂ ਕਿਸੇ ਨਾ ਕਿਸੇ ਉਹਨਾਂ ਦੀ ਜਗ੍ਹਾ ਲੈ ਲੈਣੀ ਹੈ। ਸੋ ਇਹ ਲਾਈਫ ਦਾ ਸਰਕਲ ਹੈ ਇੱਕ।
ਇੱਕ ਚੀਜ਼ ਮੈਮ ਮੈਂ ਹੋਰ ਨੋਟਿਸ ਕੀਤੀ, ਈਵਨ ਮੈਂ ਆਪਣੀ ਏਜ ਦੇ ਉਹਨਾਂ ਲਈ ਕਵਾਂ, ਚਲੋ ਅਸੀਂ ਤਾਂ ਹੁਣ ਪੰਜਾਬੀ ਇੰਡਸਟਰੀ 'ਚ ਕੰਮ ਕਰਦੇ ਹਾਂ, ਸਾਨੂੰ ਸਾਰਿਆਂ ਦੇ ਨਾਮ ਪਤਾ ਹੈ, ਤੁਹਾਡੇ ਫੇਸਿਸ ਤੋਂ ਅਸੀਂ ਫੈਮਿਲੀਅਰ ਹਾਂ, ਬਟ ਅਗਰ ਮੈਂ ਵਿਊਅਰਸ ਦੀ ਗੱਲ ਕਰਾਂ ਨਾ, ਹਾਲੇ ਵੀ ਇੱਦਾਂ ਦੇ ਹੈਗੇ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਸੰਦ ਜ਼ਰੂਰ ਕਰਦੇ ਹੈ, ਤੁਹਾਡੀ ਫਿਲਮਾਂ ਵੇਖਦੇ ਆ, ਬਟ ਉਹਨਾਂ ਨੂੰ ਨਾਮ ਤੋਂ ਪਛਾਣ ਨਹੀਂ ਹੁੰਦੀ। ਉਹ ਇੱਕ
Because ਉਹ ਇੰਨਾ ਡੀਪ ਜਾਂਦੇ ਹੀ ਨਹੀਂ ਲਾਈਫ 'ਚ। ਹਾਂ, ਉਹ ਬਿਲਕੁਲ ਸਰਫੇਸ ਲੈਵਲ 'ਤੇ ਦੇਖਦੇ ਨੇ, ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਇਸ ਬੰਦੇ ਬਾਰੇ ਅਸੀਂ ਜਾਣੀਏ ਕੁਝ ਵੀ, ਗੂਗਲ ਕਰੀਏ। ਉਹਨਾਂ ਨੂੰ ਕਿਸੇ ਚੀਜ਼ 'ਚ ਕੋਈ ਇੰਟਰਸਟ ਨਹੀਂ, ਉਹਨਾਂ ਨੂੰ ਇੰਟਰਸਟ ਹੈ ਸਿਰਫ ਆਪਣੇ ਉਹਦੇ 'ਚ, ਚੀਜ਼ਾਂ 'ਚ। ਤਾਂ ਇਸੇ ਕਰਕੇ ਜਿਹੜੀਆਂ ਇਹੋ ਜਿਹੀਆਂ ਫਿਲਮਾਂ, ਇਹ ਫਿਲਮ ਬਣੀ ਹੈ ਕਿ ਯੂਥ ਨੂੰ ਪਤਾ ਤਾਂ ਲੱਗੇ ਸਾਡਾ ਵਿਰਸਾ ਕੀ ਹੈ, ਸਾਡੀ ਕਲਚਰ ਕੀ ਹੈ, ਸਾਨੂੰ ਕਿੰਨਾ ਕੁ ਪੇਸ਼ੈਂਸ ਨਹੀਂ ਹੈਗੀ ਅੱਜ ਕੱਲ੍ਹ ਯੂਥ ਦੇ ਵਿੱਚ। ਇਹ ਔਰ ਇਹ ਫਿਲਮ ਸਾਰੀ ਪੇਸ਼ੈਂਸ 'ਤੇ ਬੇਸਡ ਹੈ ਕਿ ਰਜਨੀ ਜੇ ਪੇਸ਼ੈਂਸ ਨਾ ਹੁੰਦੀ ਤਾਂ ਉਹ ਵੀ ਰਾਜੇ ਦੀ ਲੜਕੀ ਸੀ, ਉਹਨੇ ਵੀ ਉਹਦੇ ਨਾਲ ਵਿਆਹ ਨਹੀਂ ਸੀ ਕਰਾਉਣਾ, ਲੇਕਿਨ she accepted everything as a destiny. So destiny ਦੇ ਵਿੱਚ ਤੁਸੀਂ ਰੱਬ 'ਤੇ ਵਿਸ਼ਵਾਸ ਰੱਖਦੇ ਹੋ ਕਿ ਰੱਬ ਕਦੇ ਤਾਂ ਮੈਨੂੰ ਠੀਕ ਕਰੇਗਾ ਹੀ, ਤਾਂ ਉਹ ਚੀਜ਼ ਹੈ ਜਿਹੜੀ ਹਮੇਸ਼ਾ ਫਲ ਦਿੰਦੀ ਹੈ। ਬਟ ਅੱਜ ਕੱਲ੍ਹ ਦੇ ਬੱਚੇ ਉਸ ਲੈਵਲ ਤੱਕ ਨਹੀਂ ਪਹੁੰਚਦੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।